ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ।
ਹਾਂ, ਜਿਹੜਾ ਕੀ ਕਰੇ? ਨਿਹਚਾ ਕਰੇ ਤੇ ਬਪਤਿਸਮਾ ਲਵੇ, ਉਹ ਕੀ ਹੋਏਗਾ? ਉਹ ਬਚਾਇਆ ਜਾਏਗਾ। ਹਾਲੇਲੂਇਆ। ਇਹ ਸਾਨੂੰ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਅਸੀਂ ਨਿਹਚਾ ਵੀ ਕਰਨੀ ਹੈ ਤੇ ਬਪਤਿਸਮਾ ਵੀ ਲੈਣਾ ਹੈ। ਜਿਨ੍ਹਾਂ ਭੈਣਾਂ ਭਾਈਆਂ ਦਾ ਬਪਤਿਸਮਾ ਨਹੀਂ ਹੋਇਆ, ਜ਼ਰੂਰੀ ਹੈ ਕਿ ਅਸੀਂ ਬਪਤਿਸਮਾ ਲਈਏ। ਉਸ ਤੋਂ ਬਾਅਦ ਅੱਗੇ ਲਿਖਿਆ ਹੈ, ਹਾਂ, ਪੜ੍ਹੀਏ ਵਚਨ।
ਪਰ ਜਿਹੜਾ ਪ੍ਰਤੀਤ ਨਾ ਕਰੇ।
ਹਾਂ, ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਨਿਹਚਾ ਕਰੋ, ਬਪਤਿਸਮਾ ਲਓ। ਤੇ ਜੇ ਕੋਈ ਭਾਈ ਭੈਣ ਇਸ ਵਚਨ ਤੇ ਵਿਸ਼ਵਾਸ ਨਹੀਂ ਕਰਦਾ, ਬਪਤਿਸਮਾ ਨਹੀਂ ਲੈਂਦਾ ਵਚਨ ਦੇ ਮੁਤਾਬਕ, ਤੇ ਲਿਖਿਆ ਹੈ ਉਹ ਉਹਦੇ ਤੇ ਕੀ ਹੋਵੇਗਾ? ਸਜ਼ਾ ਦਾ ਹੁਕਮ ਹੋ ਸਕਦਾ ਹੈ। ਹਾਲੇਲੂਇਆ। ਕਿਉਂਕਿ ਉਹਨੇ ਪਰਮੇਸ਼ਰ ਦੇ ਵਚਨ ਨੂੰ ਜਾਣਿਆ ਨਹੀਂ, ਉਹਨੇ ਪਰਮੇਸ਼ਰ ਦੇ ਵਚਨ ਨੂੰ ਕਬੂਲ ਨਹੀਂ ਕੀਤਾ। ਤੇ ਪਵਿੱਤਰ ਵਚਨ 'ਚ ਲਿਖਿਆ, ਜਿਹੜਾ ਨਿਹਚਾ ਕਰੇ, ਬਪਤਿਸਮਾ ਲਵੇ, ਉਹ ਬਚਾਇਆ ਜਾਏਗਾ, ਤੇ ਜਿਹੜਾ ਪ੍ਰਤੀਤ ਨਾ ਕਰੇ, ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਇਸ ਕਰਕੇ ਸਾਨੂੰ ਜ਼ਰੂਰੀ ਹੈ ਕਿ ਅਸੀਂ ਬਪਤਿਸਮਾ ਲਈਏ। ਜਿਨ੍ਹਾਂ ਭੈਣਾਂ ਭਾਈਆਂ ਦੇ ਬਪਤਿਸਮੇ ਰਹਿੰਦੇ ਨੇ, ਤੇ ਸਜ਼ਾ ਦੇ ਹੇਠ ਨਾ ਆਈਏ। ਹਾਲੇਲੂਇਆ। ਤਾਂ ਅੱਗੇ ਪੜ੍ਹੀਏ ਵਚਨ।
ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ।
ਹਾਂ, ਲਿਖਿਆ ਜਿਹੜਾ ਨਿਹਚਾ ਕਰੇਗਾ, ਬਪਤਿਸਮਾ ਲਵੇਗਾ, ਉਹਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ ਕਿ ਹਾਂ
ਜੋ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ।
ਹਾਲੇਲੂਇਆ। ਵੇਖੋ, ਜਿਨ੍ਹਾਂ ਭੈਣਾਂ ਭਾਈਆਂ ਦਾ ਬਪਤਿਸਮਾ ਹੋਇਆ, ਉਹ ਵਚਨ ਦੇ ਮੁਤਾਬਕ ਭੂਤਾਂ ਨੂੰ ਕੱਢ ਸਕਦੇ ਨੇ। ਹਾਲੇਲੂਇਆ। ਪਵਿੱਤਰ ਵਚਨ 'ਚ ਲਿਖਿਆ ਹੈ ਕਿ ਉਹ ਕੀ ਕਰਨਗੇ? ਭੂਤਾਂ ਨੂੰ ਕੱਢਣਗੇ। ਅੱਗੇ।
ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ।
ਲਿਖਿਆ ਹੈ ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ। ਜਿਵੇਂ ਪਹਿਲਾਂ ਬੋਲੀਆਂ ਸੀ ਜਦੋਂ ਪ੍ਰਭੂ ਤੋਂ ਦੂਰ ਸੀ, ਉਦੋਂ ਬੋਲੀਆਂ ਕੁਝ ਹੋਰ ਸੀ। ਜਦੋਂ ਪ੍ਰਭੂ ਦੇ ਵਿੱਚ ਆ ਗਏ ਭੈਣ ਅਮਰੋ, ਉਸ ਟਾਈਮ ਜਦੋਂ ਬਪਤਿਸਮਾ ਹੋਇਆ, ਸਾਡੇ ਸਾਰੇ ਗੁਨਾਹ, ਸਾਡੇ ਪਾਪ ਪਾਣੀ 'ਚ ਦਫਨ ਹੋ ਗਏ। ਨਵਾਂ ਜੀਵਨ ਸਾਨੂੰ ਬਪਤਿਸਮਾ ਜਦੋਂ ਹੋਇਆ, ਨਵਾਂ ਜੀਵਨ ਮਿਲਿਆ। ਤੇ ਲਿਖਿਆ ਹੈ, ਹੁਣ ਅਸੀਂ ਭੂਤਾਂ ਨੂੰ ਕੱਢ ਸਕਦੇ। ਹਾਲੇਲੂਇਆ। ਅੱਗੇ।
ਉਹ ਸੱਪਾਂ ਨੂੰ ਚੁੱਕ ਲੈਣਗੇ।
ਹਾਂ, ਲਿਖਿਆ ਹੈ ਇੱਥੋਂ ਤੱਕ, ਪਰ ਦਲੇਰ ਹੋਣਾ ਚਾਹੀਦਾ ਹੈ। ਉਹ ਸੱਪਾਂ ਨੂੰ ਚੁੱਕ ਲੈਣਗੇ। ਤੇ ਵਚਨ 'ਚ ਲਿਖਿਆ ਹੈ, ਰੋਗੀਆਂ ਤੇ ਹੱਥ ਰੱਖਣਗੇ ਤੇ ਰੋਗੀ ਕੀ ਹੋ ਜਾਣਗੇ? ਚੰਗੇ ਹੋ ਜਾਣਗੇ ਵਿਸ਼ਵਾਸ ਦੇ ਨਾਲ। ਹਾਲੇਲੂਇਆ। ਵਿਸ਼ਵਾਸ ਦੇ ਨਾਲ ਕੀ ਹੋਣਗੇ? ਚੰਗੇ ਹੋ ਜਾਣਗੇ। ਜੇ ਵਚਨ, ਪਵਿੱਤਰ ਵਚਨ ਦੱਸਦਾ ਹੈ, ਜੇਕਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ, ਭਰਮ ਨਾ ਕਰੋ, ਪਹਾੜ ਨੂੰ ਕਹੋ ਤਾਂ ਪਹਾੜ ਵੀ ਸਮੁੰਦਰ 'ਚ ਚਲਿਆ ਜਾਏਗਾ। ਹਾਲੇਲੂਇਆ। ਇਸ ਕਰਕੇ ਜਦੋਂ ਵੀ ਅਸੀਂ ਵਿਸ਼ਵਾਸ ਦੇ ਨਾਲ ਦੁਆ ਕਰਦੇ ਹਾਂ, ਭਾਈ ਹੈ ਜਾਂ ਭੈਣ ਹੈ ਜਾਂ ਖੁਦਾ ਦਾ ਦਾਸ, ਜਦੋਂ ਮਿਲ ਕੇ ਵਿਸ਼ਵਾਸ ਦੇ ਨਾਲ ਦੁਆ ਕਰਦੇ ਹਾਂ ਤੇ ਪਰਮੇਸ਼ਰ ਸਾਡੀ ਦੁਆ ਨੂੰ ਸੁਣਦਾ ਹੈ। ਹਾਲੇਲੂਇਆ। ਸਾਡੀ ਦੁਆ ਨੂੰ ਕੀ ਕਰਦਾ ਹੈ? ਉਹ ਸੁਣਦਾ ਹੈ। ਤੇ ਫਿਰ ਸਾਡੇ ਵਿੱਚ, ਸਾਡੀ ਛੋਟੀ ਜਿਹੀ ਕਲੀਸਿਆ ਦੇ ਵਿੱਚ ਵੱਡੇ ਵੱਡੇ ਕੰਮ ਹੁੰਦੇ ਨੇ। ਹਾਲੇਲੂਇਆ।